ਤੇ ਜੇ ਵਾਹਿਗੁਰੂ ਦਾ ਨਾਮ ਹੀ ਤੈਂ ਛੱਡ ਦਿੱਤਾ ਹੈ, ਤੇ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਹਰਿ ਸੋ ਹੀਰਾ ਛਾਡਿ ਕੈ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਇਹ ਸਤਿਗੁਰੂ ਜੀ ਦੀ ਬਾਣੀ ਦਾ ਖੁਲਾਸਾ ਵੀ ਜਿਹਨੇ ਹੁਣ ਹਰੀ ਨਾਮ ਰੂਪੀ ਹੀਰਾ ਛੱਡ ਹੀ ਦਿੱਤਾ ਹੈ, ਤੇ ਫਿਰ ਮੋਹਰ ਲਾ ਕੇ ਕਿਹਾ ਵੀ ਸਤ ਭਾਖੈ ਰਵਿਦਾਸ। ਭਗਤ ਰਵਿਦਾਸ ਜੀ ਕਹਿੰਦੇ ਵੀ ਸੱਚਾ ਬਚਨ ਹੈ, ਤੇ ਨਰ ਦੋਜਕ ਜਾਹੇਂਗੇ। ਉਹ ਫਿਰ ਉਹਨੂੰ ਨਰਕਾਂ ਦੀ ਅੱਗ ਤੋਂ ਪੈਣੋਂ ਕੌਣ ਬਚਾ ਸਕਦਾ ਹੈ? ਇਸ ਤਰ੍ਹਾਂ ਭਗਤ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਸੋਈ ਸਰਵਰ ਢੂੰਡ ਲਹੋ। ਤੈਨੂੰ ਚਾਹੀਦਾ ਕਿ ਜਿਸ ਗੁਰੂ ਸਾਹਿਬ ਜੀ ਦੇ ਲੜ ਲੱਗਣ ਨਾਲ ਤੂੰ ਮੁਕਤ ਹੋ ਜਾਵੇਂ। ਆਪਾਂ ਸ਼ਬਦ ਸੁਣ ਰਹੇ ਸੀ ਨਾ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਐਸੇ ਸਤਿਗੁਰੂ ਜੋ ਆਪ ਮੁਕਤ ਰੂਪ ਹਨ ਗਰੀਬ ਨਵਾਜ, ਤੇ ਜਿਹੜਾ ਵੀ ਚਰਨੀਂ ਲੱਗਦਾ ਸਤਿਗੁਰੂ ਜੀ ਉਸ ਨੂੰ ਵੀ ਤਾਰਨ ਦੇ ਸਮਰੱਥ ਹਨ। ਤੇ ਜਿਹੜਾ ਆਪ ਹੀ ਨਹੀਂ ਤਰਿਆ, ਉਹਨੇ ਕਿਸੇ ਨੂੰ ਕੀ ਤਾਰਨਾ ਹੈ? ਇਸ ਕਰਕੇ ਐਸੇ ਸਤਿਗੁਰੂ ਜੀ ਦੇ ਲੜ ਲੱਗੀਏ, ਜਿਨ੍ਹਾਂ ਦੇ ਲੜ ਲੱਗਣੇ ਕਰਕੇ ਵਾਹਿਗੁਰੂ ਦੇ ਪ੍ਰੇਮ ਦਾ ਪਦਾਰਥ ਪ੍ਰਾਪਤ ਹੋ ਜਾਵੇ। ਫਰੀਦ ਜੀ ਕਹਿੰਦੇ, ਉਹ ਸਮਰੱਥ ਗੁਰੂ ਰੂਪੀ, ਪੂਰਾ ਗੁਰੂ ਰੂਪੀ ਸਰੋਵਰ ਜਿਹੜਾ ਹੈ ਉਹ ਲੱਭ ਲੈ, ਜਿੱਥੋਂ ਤੈਨੂੰ ਆਤਮਿਕ ਆਨੰਦ ਰੂਪੀ ਵਸਤੂ ਲੱਭ ਪਵੇਗੀ।